ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸ ਕੌਮਾਂ ਦੀ ਰੂਹ ਹੁੰਦਾ ਜਾਨੀ ਕਿ ਜਾਨ ਹੁੰਦਾ ਤੇ ਇਤਿਹਾਸ ਦੀ ਇਬਾਰਤ ਜਿਹੜੀ ਆ ਉਹ ਯੋਧਿਆਂ ਦੇ ਖੂਨ ਨਾਲ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਲਿਖੀ ਜਾਂਦੀ ਆ ਇਤਿਹਾਸ ਦੇ ਵਿੱਚ ਉੱਕਰੀ ਜਾਂਦੀ ਆ ਕੁਝ ਦੁਨੀਆਂ ਤੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਡ-ਵਡੇਰਿਆਂ ਨੇ ਇਤਿਹਾਸ ਦੇ ਵਿੱਚ ਸਥਾਨ ਨਾ ਪਾਇਆ ਹੁੰਦਾ ਤੇ ਉਹ ਲੋਕ ਇਤਿਹਾਸ ਦੇ ਨਾਲ ਜਿੱਥੇ ਜੈਲਸ ਕਰਦੇ ਨੇ ਉੱਥੇ ਕਦੇ ਸਾਜਿਸ਼ ਅਧੀਨ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ ਤੇ ਖਾਸ ਤੌਰ ਤੇ ਜਿਹੜੀਆਂ ਇਤਿਹਾਸਿਕ ਘਟਨਾਵਾਂ ਹੁੰਦੀਆਂ ਨੇ ਮੂਲ ਰੂਪ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੈਨੂੰ ਲੱਗਦਾ ਕਿ ਅੱਜ ਅਸੀਂ ਜਿਹਦੀ ਗੱਲ ਕਰਨ ਜਾ ਰਹੇ ਨੇ ਇੱਕ ਰਾਠੀ ਨਾਂ ਦਾ ਯੂਟਿਊਬਰ ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਜੋਧੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ AI ਰਾਹੀਂ ਪ੍ਰਮੋਸ਼ਨ ਕਰਨ ਦੀ ਗੱਲ ਕਰੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ AI ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ ਸਿੱਖਾਂ ਦਾ ਇਤਿਹਾਸ AI ਦੇ ਗੁਲਾਮ ਨਹੀਂ ਹੈ ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ ਦੂਸਰੀ ਗੱਲ ਇਹ ਹੈ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਹੈ ਜਦੋਂ ਕਿ ਗੁਰਤੇਗ ਮਹਾਰਾਜ ਜੀ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ ਜਿਸ ਕਰਕੇ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੋ ਵੀ ਮੰਨ ਰਿਹਾ ਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗੰਟੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨਹੀਂ ਗੁਰੂ ਤੇਗ ਬਹਾਦਰ ਜੀ ਨੇ ਜਨਯੋਗ ਨੂੰ ਬਚਾਉਣ ਵਾਸਤੇ ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨਯੋਗ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿਣ ਤੇ ਕਿ ਇਹਨਾਂ ਦੀ ਬਾਹ ਕੌਣ ਫੜ ਸਕਦਾ ਸੋ ਉਹ ਉਹਨਾਂ ਨੇ ਚਾਹਨੀ ਚੌਕ ਵਿੱਚ ਕੁਰਬਾਨੀ ਦਿੱਤੀ ਸੀ ਸੋ ਇਤਿਹਾਸ ਵੀ ਇਸ ਦੀ ਗੱਲ ਕਰਦਾ ਕੁਰਬਾਨੀ ਦੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਕੰਨ ਨੂੰ ਸਮਝਦੀ ਆ ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ-ਹੁਣੇ 350 ਸਾਲਾ ਗੁਰਤੇਗ ਬਾਗਤ ਸਿੰਘ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਮਦਦ ਤੇ ਮਨਾਇਆ ਜਾ ਰਿਹਾ ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ ਉਸ ਸਮੇਂ ਤੇ ਇਸ ਰਾਠੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ ਉਸ ਇਤਿਹਾਸ ਦੀ ਕਨਰਾਂ ਨੂੰ ਨੈਗੇਟਿਵ ਕਰਨਾ ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਇਹ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਾਇਦ ਤੇ ਪ੍ਰਸ਼ਾਸਨੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬਿਹੂਦਾ ਸੇ ਇਤਿਹਾਸ ਨੂੰ ਤਰੋੜ-ਮੁਰੜ ਕੇ ਪੇਸ਼ ਕਰ ਰਹੇ ਨੇ ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਏ ਵਿੱਚੋਂ ਚੁੱਕ ਦਿੱਤਾ ਜਿਹੜਾ ਕਿ ਸਾਜ਼ਿਸ਼ ਤਹਿਤ ਆ ਗੁਰਗੋਵਨ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ ਇਹ ਆਈਦਾ ਸੀ ਬਹੁਤ ਕੁਝ ਜਿਹੜਾ ਫਲਵਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਕਿ ਬਿਲਕੁਲ ਗਲਤ ਹੈ ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ ਗੁਰੂ ਸਾਹਿਬ ਦੇ ਉਸ ਜੁਰਤ ਜਜ਼ਮੇ ਤੇ ਦੁਨੀਆ ਨੇ ਜਿਸ ਗੱਲ ਨੂੰ ਦੇਖਿਆ ਉਸ ਗੱਲ ਨੂੰ ਉਹ ਡਾਇਰੈਕਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਕੁਝ ਲਿਖ ਰਿਹਾ ਬਿਆਨੀ ਕਰ ਰਿਹਾ ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ ਆਪਣੇ ਬਣਾਏ ਹੋਏ ਇਤਿਹਾਸਿਕ ਸਰੋਤਾਂ ਨਾਲ ਇਤਿਹਾਸ ਮਗਾੜਨ ਦੀ ਕੋਸ਼ਿਸ਼ ਕਰ ਰਿਹਾ ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ ਅਸੀਂ ਇਸ ਗੱਲ ਦਾ ਦਰਵਾਹਾ ਵਿਰੋਧ ਕਰਦੇ ਹਾਂ ਸਮੁੱਚੇ ਸਿੱਖਾਂ ਨੂੰ ਚਾਹੇ ਦੇਸ਼ ਵਿੱਚ ਨੇ ਚਾਹੇ ਵਿਦੇਸ਼ ਵਿੱਚ ਨੇ ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦੇਈਏ ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਜਗ੍ਹਾ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ ਚਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਜਿਹੜੀਆਂ ਸੰਸਥਾਵਾਂ ਇਹਨੂੰ ਮੂੰਹ ਤੋੜ ਜਵਾਬ ਦੇਣਗੀਆਂ ਇਹਨੂੰ ਇਹ ਦੱਸ ਦੇਣਗੀਆਂ ਇਹ ਇਤਿਹਾਸ ਨੂੰ ਪ੍ਰਚਾਰਨ ਦਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਤੌਰ ਤੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਨਿਛੇ ਤੇ ਕਿਸ ਸਤਕਾਰ ਨਾਲ ਪੇਸ਼ ਆਇਦਾ ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਾਹਿਬਾਨ ਦੇ ਚਾਚੇ-ਤਾਏ ਲੱਗਦੇ ਹੁੰਦੇ ਆ ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲਈ ਸਤਕਾਰ ਦਿੱਤਾ ਉਹਨਾਂ ਦੇ ਪੀਰਾਂ-ਮਕਬਰਾਂ ਨੂੰ ਸਤਕਾਰ ਦਿੱਤਾ ਇਹ ਜਿਹੜਾ ਰਾਠੀ ਆ ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਮੇਰਾ ਇਹ ਇਤਿਹਾਸ ਨੂੰ ਵੰਗਾਣ ਕੇ ਗੁਰੂ ਸਾਹਿਬਾਨ ਦੀਆਂ ਸ਼ਕਤੀਆਂ ਤੇ ਕਿਕਰੇ ਸાળੀ ਚੜ੍ਹਦੀ ਕੋਸ਼ਿਸ਼ ਕਰਦਾ ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਦਾ